ਗਊ ਮਾਤਾ ਦੇ ਇਸ ਕਾਰਜਕ੍ਰਮ ਦੇ ਵਿੱਚ ਅਸੀਂ ਗੋਦ ਲੈਣ ਦਾ ਜਿਹੜਾ ਕਾਰਜਕ੍ਰਮ ਕੀਤਾ ਹੈ, ਇਹਦੇ ਵਿੱਚ ਬਹੁਤ ਸਾਰੇ ਲੋਕ ਸਾਡੇ ਨਾਲ ਜੁੜ ਰਹੇ ਹੈ ਔਰ ਇਹਦਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਆ ਸ਼ਹਿਰ ਦੇ ਵਿੱਚ ਅ, ਲਵਾਰਸ ਗਾਈਆਂ ਜਿਹੜੀਆਂ ਘੁੰਮ ਰਹੀਆਂ, ਅਸੀਂ ਉਹਨਾਂ ਨੂੰ ਚੁੱਕੀਏ, ਕਿਉਂਕਿ ਇੱਕ ਤਾਂ ਉਹ ਐਕਸੀਡੈਂਟਲ ਦਾ ਕਾਰਨ ਬਣਦੀਆਂ ਔਰ ਜਿਸ ਗਊ ਮਾਤਾ ਨੂੰ ਅਸੀਂ ਆਪਣੀ ਮਾਤਾ ਕਹਿੰਦੇ ਆ, ਉਹ ਕਿਤੇ ਬਾਹਰ ਘੁੰਮਦੀ ਰਹੇ ਜਾਂ ਗੰਦ ਦੇ ਵਿੱਚ ਮੂੰਹ ਪਾਵੇ, ਉਹ ਸਾਨੂੰ ਅੱਛਾ ਨਹੀਂ ਲੱਗਦਾ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਇਹ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਇਹ ਗਊ ਮਾਤਾ ਨੂੰ ਅਡਾਪਟ ਕਰੀਏ, ਉਹਦੀ ਸੇਵਾ ਕਰੀਏ। ਔਰ ਭਗਵਾਨ ਕ੍ਰਿਸ਼ਨ ਨੇ ਵੀ ਕਿਹਾ ਹੈ ਕਿ ਜਿਹੜਾ ਮੇਰੀ ਸੇਵਾ ਕਰਦਾ ਹੈ, ਅਗਰ ਉਹ ਗਊ ਦੀ ਸੇਵਾ ਕਰਦਾ ਤਾਂ ਮੇਰੀ ਸੇਵਾ ਹੁੰਦੀ ਹੈ। ਇਹ ਸਾਰੀਆਂ ਗੱਲਾਂ ਦੇਖਦੇ ਹੋਏ ਅਸੀਂ ਅ, ਇਸ ਮੁਹਿੰਮ ਨੂੰ ਚਾਲੂ ਕੀਤਾ ਔਰ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਸਾਡੇ ਨਾਲ ਜੁੜ ਰਹੇ ਆ। ਅਸੀਂ ਇਹ ਚਾਹੁੰਦੇ ਹਾਂ ਕਿ ਹਰ ਸ਼ਹਿਰ ਦਾ ਹਰ ਅੱਛਾ ਪਰਿਵਾਰ ਜਿਹੜਾ ਹੈ, ਜਿਹੜੀ ਗਊ ਮਾਤਾ ਦੀ ਸੇਵਾ ਕਰਨਾ ਚਾਹੁੰਦਾ ਹੈ, ਉਹ ਸਾਡੇ ਨਾਲ ਜੁੜੇ ਔਰ ਸਾਰਾ ਇਹਦਾ ਇੱਕੀ ਸੌ ਰੁਪਇਆ ਇੱਕ ਗਊ ਦਾ ਖਰਚਾ ਹੈ, ਉਹ ਅਗਰ ਦੇਵੇ ਔਰ ਉਸ ਗਾਂ ਦਾ ਜੀਵਨ ਭਰ ਦਾ ਜਿਹੜਾ ਖਰਚਾ ਹੈ ਉਹ ਸਹਿਨ ਕਰੇ ਤੇ ਥੋੜਾ ਜਿਹਾ ਜਿਹੜੀ ਕਾਰਪੋਰੇਸ਼ਨ ਔਰ ਪੰਜਾਬ ਸਰਕਾਰ ਹੈ ਉਹ ਸਾਡੀ ਮਦਦ ਕਰੇ, ਕਿਉਂਕਿ ਗਊ ਮਾਤਾ ਨੂੰ ਲਿਆਉਣ ਲਈ ਇੱਥੇ ਸ਼ੈੱਡ ਵੀ ਚਾਹੀਦੇ ਆ, ਇੱਥੇ ਉਹਨਾਂ ਦੇ ਰੋਜ਼ ਦੇ ਰੱਖ ਰਖਾਵ ਲਈ ਖਰਚਾ ਵੀ ਚਾਹੀਦਾ ਹੈ। ਅਗਰ ਕਾਰਪੋਰੇਸ਼ਨ ਸਾਨੂੰ ਸ਼ੈੱਡ ਲਈ ਪੈਸੇ ਦੇਵੇ ਔਰ ਥੋੜੇ ਬਹੁਤੇ ਗਾਂ ਦੀ ਸੇਵਾ ਲਈ ਪੈਸੇ ਦੇਵੇ ਤੇ ਅਸੀਂ ਯਕੀਨ ਦਵਾਉਂਦੇ ਹਾਂ ਕਿ ਸਾਰੇ ਸ਼ਹਿਰ ਦੀਆਂ ਗਾਈਆਂ ਜਿਹੜੀਆਂ ਵੀ ਕਾਰਪੋਰੇਸ਼ਨ ਨੇ ਗਿਣੀਆਂ ਹੋਈਆਂ ਜਾਂ ਜਿਹੜੀਆਂ ਉਹਨਾਂ ਨਿਗਾਹ 'ਚ ਹੈ, ਅਸੀਂ ਉਹਨਾਂ ਨੂੰ ਉਠਾ ਕੇ ਇੱਥੇ ਗਊਸ਼ਾਲਾ ਲਿਆਵਾਂਗੇ ਔਰ ਇੱਥੇ ਉਹਨਾਂ ਦੀ ਸੇਵਾ ਕਰਾਂਗੇ। ਔਰ ਮੈਂ ਤੇ ਸਾਰੇ ਸ਼ਹਿਰ ਦੇ ਪਰਿਵਾਰਾਂ ਨੂੰ ਇਹ ਬੇਨਤੀ ਕਰਦਾ ਕਿ ਉਹ ਸਾਡੇ ਨਾਲ ਜੁੜਨ ਔਰ ਇੱਕ ਗਊ ਨੂੰ ਆਪਣਾ ਅਡਾਪਟ ਕਰਨ। ਬਹੁਤ ਸਾਰੇ ਲੋਕ ਸਾਡੇ ਨਾਲ ਜੁੜੇ ਆ ਔਰ ਤਕਰੀਬਨ ਮੇਰੇ ਖਿਆਲ ਦੇ ਵਿੱਚ ਸੱਠ ਸੱਤਰ ਲੋਕ ਦਾ ਸਾਡੇ ਕੋਲ ਐਪਲੀਕੇਸ਼ਨ ਆ ਚੁੱਕੀਆਂ, ਉਹਨਾਂ ਦਾ ਸਾਡੇ ਨਾਲ ਸੰਬੰਧ ਹੋ ਚੁੱਕਾ। ਔਰ ਜਿਹੜੇ ਕਹਿ ਰਹੇ ਆ ਕਿ ਅਸੀਂ ਹਰ ਇਤਵਾਰ ਦੇ ਇਤਵਾਰ ਆਣ ਕੇ ਹਰ ਪੰਜ ਪੰਜ ਸੱਤ ਸੱਤ ਪਰਿਵਾਰ ਅਸੀਂ ਇੱਥੇ ਬੁਲਾਉਂਦੇ ਹਾਂ ਔਰ ਉਹਨਾਂ ਕੋਲੋਂ ਇੱਕ ਇੱਕ ਗਾਂ ਜਿਹੜੀ ਆ ਉਹ ਗੋਦ ਲੈਂਦੇ ਹਾਂ। ਇਹ ਅਗਰ ਮੁਹਿੰਮ ਚੱਲਦੀ ਹੈ ਤੇ ਮੈਨੂੰ ਆਸ਼ਾ ਹੈ ਕਿ ਅਸੀਂ ਬੜੀ ਜਲਦੀ ਇਸ ਅੰਮ੍ਰਿਤ ਸ਼ਹਿਰ ਅੰਮ੍ਰਿਤਸਰ ਸ਼ਹਿਰ ਨੂੰ ਗਊ ਮੁਕਤ, ਅਵਾਰਾ ਗਊ ਮੁਕਤ ਗਾਂ ਦੇ ਤੋਂ ਮੁਕਤ ਕਰ ਦਿਆਂਗੇ, ਕਰ ਲਵਾਂਗੇ। ਔਰ ਇਹਦੇ 'ਚ ਸਾਨੂੰ ਥੋੜ੍ਹੀ ਜਿਹੀ ਕਾਰਪੋਰੇਸ਼ਨ ਦੀ ਔਰ ਪੰਜਾਬ ਸਰਕਾਰ ਦੀ ਮਦਦ ਦੀ ਲੋੜ ਹੈ। ਮੈਂ ਇਸ ਮੀਡੀਆ ਦੇ ਥਰੂ ਪੰਜਾਬ ਸਰਕਾਰ ਨੂੰ ਤੇ ਅੰਮ੍ਰਿਤਸਰ ਸ਼ਹਿਰ ਦੇ ਕਾਰਪੋਰੇਸ਼ਨ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਗਊ ਸੈਸ ਉਹ ਸਾਡੇ ਲੋਕਾਂ ਕੋਲ ਲੈਂਦੀ ਹੈ, ਉਹ ਇਹ ਗਊਆਂ ਦੇ ਉੱਤੇ ਖਰਚ ਕੀਤਾ ਜਾਵੇ ਔਰ ਇਹ ਗਊਆਂ ਦੀ ਸਾ- ਅ, ਸੰਭਾਲ ਲਈ ਔਰ ਉਹਨਾਂ ਦੀ ਅੱਛੀ ਸਿਹਤ ਲਈ ਔਰ ਉਹਨਾਂ ਦੇ ਅੱਛੇ ਖਾਣ ਪਾਣ ਲਈ ਖਰਚ ਕੀਤਾ ਜਾਵੇ।
ਜੈ ਸ਼੍ਰੀ ਰਾਮ, ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ। ਅੱਜ ਪ੍ਰਭੂ ਦੇ ਆਸ਼ੀਰਵਾਦ ਨਾਲ ਅਸੀਂ ਪਿਛਲੇ ਹਫਤੇ ਤੋਂ ਇੱਕ ਮੁਹਿੰਮ ਚਾਲੂ ਕੀਤੀ ਸੀ। ਪਿਛਲੇ ਦਿਨਾਂ ਅਸੀਂ ਅਖਬਾਰ 'ਚ ਦੇਖਿਆ, ਅਖਬਾਰ 'ਚ ਬੜੀ ਵੱਡੀ ਖਬਰ ਲੱਗੀ ਸੀ ਕਿ ਸੜਕਾਂ ਦੇ ਉੱਪਰ ਲਵਾਰਿਸ ਗਊਆਂ ਘੁੰਮ ਰਹੀਆਂ। ਕੁਝ ਲੋਕ ਦੁੱਧ ਵਾਸਤੇ ਗਊਆਂ ਨੂੰ ਪਾਲਦੇ ਆ, ਲੇਕਿਨ ਜੇ ਗਊ ਮਾਤਾ ਦੁੱਧ ਦੇਣਾ ਬੰਦ ਕਰਦੇ, ਉਹਨੂੰ ਸੜਕਾਂ ਤੇ ਛੱਡ ਦਿੰਦੇ ਆ ਔਰ ਗਊ ਮਾਤਾ ਕੂੜੇ 'ਚ ਮੂੰਹ ਪਾ ਕੇ ਖਾ ਰਹੀਆਂ ਜਾਂ ਉਹ ਐਕਸੀਡੈਂਟ ਦਾ ਕਾਰਨ ਬਣ ਕੇ ਜ਼ਖਮੀ ਹੋ ਰਹੀਆਂ। ਤੇ ਅਸੀਂ ਸਾਡੇ ਦਿਲ ਨੂੰ ਬੜੀ ਠੇਸ ਲੱਗੀ ਕਿ ਇੱਕ ਹਿੰਦੂ ਹੋਣ ਦੇ ਨਾਤੇ ਇੱਕ ਬੰਨੇ ਅਸੀਂ ਗਊ ਨੂੰ ਆਪਣੀ ਮਾਂ ਕਹਿੰਦੇ ਹਾਂ ਤੇ ਇੱਕ ਬੰਨੇ ਗਊ ਮਾਤਾ ਜਿਹੜੀ ਸਾਡੀ ਸੜਕਾਂ ਤੇ ਘੁੰਮ ਰਹੀ ਹੈ, ਕਿਉਂ ਨਾ ਅਸੀਂ ਇਨੀਸ਼ੀਏਟਿਵ ਲੈ ਕੇ ਤੇ ਅਸੀਂ ਇਹ ਇਹ ਇਸ ਇਸ ਚੀਜ਼ ਨੂੰ ਇੱਕ ਯ- ਬਣਾ ਕੇ, ਜਨ ਚੇਤਨਾ ਬਣਾ ਕੇ, ਇਹ ਗਊ ਮਾਤਾ ਜਿੰਨੀਆਂ ਵੀ ਸੜਕਾਂ ਤੇ ਅੰਮ੍ਰਿਤਸਰ ਘੁੰਮਦੀਆਂ, ਪੰਜ ਸੌ ਚਾਲੀ ਦੇ ਕਰੀਬ ਹੈਗੀਆਂ, ਤੇ ਸਰਕਾਰ ਨਾਲ ਵੀ ਗੱਲ ਕੀਤੀ ਹੈ ਤੇ ਅਸੀਂ ਉਹਨੂੰ ਆਪਣੀ ਗਊਸ਼ਾਲਾ 'ਚ ਲੈ ਕੇ ਆਈਏ। ਸਾਡੀ ਪਿੰਜਰਾਪੋਲ ਗਊਸ਼ਾਲਾ ਸ਼੍ਰੀ ਸੰਤੋਸ਼ ਗੁਪਤਾ ਜੀ ਸਾਡੇ ਪ੍ਰਧਾਨ ਜੀ ਚਲਾਉਂਦੇ, ਅਸ਼ੋਕ ਕਪੂਰ ਜੀ ਸਾਡੇ ਜਨਰਲ ਸੈਕਟਰੀ ਹੈ ਔਰ ਇੱਕ ਸੌ ਵੀਹ ਸਾਲ ਤੋਂ ਇਹ ਗਊ ਅ, ਜਿਹੜੀ ਸ਼ਾਲਾ ਦੀ ਸੇਵਾ ਕਰ ਰਹੀ ਹੈ, ਸਭ ਤੋਂ ਪੁਰਾਣੀ ਗਊਸ਼ਾਲਾ ਹੈ। ਉੱਥੇ ਦੋ ਹਜ਼ਾਰ ਦੇ ਕਰੀਬ ਗਊ ਧਨ ਹੈ ਔਰ ਜਿਹੜਾ ਕਿ ਜਿਹਦੇ 'ਚ ਇਸ ਵੇਲੇ ਅਸੀਂ ਖਲੋਤੇ ਹਾਂ ਫੋਕਲ ਪੁਆਇੰਟ ਗਊਸ਼ਾਲਾ ਤੇ ਗਿਆਰਾਂ ਸੌ ਗਊਆਂ ਜਿਹਦੇ ਕੋਈ ਵੀ ਦੁੱਧ ਨਹੀਂ ਦਿੰਦੀ, ਸਾਰੀ ਸੇਵਾ ਵਾਲੀਆਂ। ਅਸੀਂ ਆਪਣੇ ਵਪਾਰੀ, ਆਪਣੇ ਇੰਡਸਟਰੀਜ਼ ਨੂੰ ਇੱਕ ਆਵਾਹਨ ਕੀਤਾ ਸੀ ਕਿ ਆਓ ਸਾਡੇ ਇਸ ਅਸ਼ਵਮੇਘ ਯੱਗ ਦੇ ਨਾਲ ਜੁੜੋ ਔਰ ਇੱਕ ਇੱਕ ਗਾਉਂ ਹਰ ਵਪਾਰੀ ਅਡਾਪਟ ਕਰੇ। ਗਊ ਨੂੰ ਅਡਾਪਟ ਕਰਨ ਦਾ ਮਤਲਬ ਉਸ ਗਊ ਦੀ ਸਤਾ ਉਮਰ ਦੀ ਸੇਵਾ ਲੈਣੀ। ਇੱਥੇ ਸੱਤਰ ਰੁਪਏ ਤਕਰੀਬਨ ਤਕਰੀਬਨ ਰੋਜ਼ ਦਾ ਖਰਚਾ ਇੱਕ ਗਊ ਦਾ ਖਾਣ ਪੀਣ ਦਾ ਲੱਗਦਾ ਹੈ ਤੇ ਇੱਕੀ ਸੌ ਰੁਪਇਆ ਮਹੀਨਾ ਲੱਗਦਾ। ਇੱਕੀ ਸੌ ਰੁਪਇਆ ਮਹੀਨਾ ਕੁਛ ਵੀ ਨਹੀਂ ਹੁੰਦਾ ਇੱਕ ਵਪਾਰੀ ਵਾਸਤੇ। ਉਹ ਇੱਕ ਮਹੀਨੇ ਦਾ ਇੱਕੀ ਸੌ ਰੁਪਇਆ ਦੇਵੇ, ਸਾਲ ਦਾ ਪੰਜੀ ਹਜ਼ਾਰ ਹੀ ਬਣਦਾ ਹੈ। ਔਰ ਏ ਟੀ ਜੀ ਦੀ ਐਗਜ਼ੈਂਪਸ਼ਨ ਵੀ ਹੈ ਪਿੰਜਰਾਪੋਲ ਗਊਸ਼ਾਲਾ ਨੂੰ। ਤੇ ਅਸੀਂ ਇੱਕ ਵਾਰੀ ਫੇਰ ਤੋਂ ਅੱਜ ਜਿਹੜਾ ਸੀ, ਅੱਜ ਸਾਡਾ ਸੈਕਿੰਡ ਵੀਕ ਸੀ। ਪਿਛਲੇ ਇਤਵਾਰ, ਹਰ ਇਤਵਾਰ ਅਸੀਂ ਗਿਆਰਾਂ ਵਜੇ ਇਹ ਅਸੀਂ ਕਰਨੇ ਆ। ਜਿਹੜੇ ਵੀ ਪਰਿਵਾਰ ਜਿਹੜੇ ਅਡਾਪਟ ਕਰਦੇ ਆ, ਉਹ ਗਊ ਮਾਤਾ ਦੀ ਪੂਜਾ ਕਰਦੇ ਆ, ਗਊ ਮਾਤਾ ਬਾਰੇ ਸਮਝਦੇ ਆ ਔਰ ਇੱਕ ਸੰਕਲਪ ਲੈਂਦੇ ਆ ਕਿ ਇਸ ਗਊ ਮਾਤਾ ਦੀ। ਔਰ ਮੈਂ ਦੇਖਿਆ ਕਿ ਇੰਨਾ ਅੱਛਾ ਰੁਝਾਨ ਹੈ ਜਿਹੜੇ ਭਾਈ ਸਾਹਿਬ ਨੇ ਲਿੱਤੇ ਆ, ਉਹਨਾਂ ਨੇ ਇੱਕ ਬੱਚਿਆਂ ਵਾਂਗ ਇਹਨਾਂ ਨੂੰ ਅਡਾਪਟ ਕੀਤਾ ਔਰ ਜਿਹੜੀ ਬੜੀ ਖੁਸ਼ੀ ਦੀ ਗੱਲ ਆ। ਔਰ ਅਸੀਂ ਇਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਔਰ ਤੁਹਾਡੇ ਮਾਧਿਅਮ ਤੋਂ ਅੰਮ੍ਰਿਤਸਰ ਦੇ ਸਾਰੇ ਵਪਾਰੀਆਂ ਨੂੰ ਆਹਵਾਨ ਕਰਾਂਗੇ ਕਿ ਆਓ ਵੀਰੋ, ਅੱਗੇ ਆਓ, ਅਸੀਂ ਇੱਕ ਅੱਛਾ ਮੈਸੇਜ ਅੰਮ੍ਰਿਤਸਰ 'ਚ ਦਈਏ ਔਰ ਜਿੰਨੀਆਂ ਵੀ ਲਵਾਰਿਸ ਗਊਆਂ, ਗਊ ਮਾਤਾ ਸਾਡੀਆਂ ਸੜਕਾਂ ਤੇ ਘੁੰਮ ਰਹੀਆਂ, ਉਹਨਾਂ ਨੂੰ ਇੱਕ ਵਿਧਾਨ ਵਿਧੀ ਵਿਧਾਨ ਦੇ ਨਾਲ ਇੱਕ ਅੱਛਾ ਸਥਾਨ ਦੇ ਕੇ, ਉਹਨਾਂ ਦੀ ਪੂਜਾ ਕਰਕੇ ਉਹਨਾਂ ਨੂੰ ਇੱਕ ਪ੍ਰੋਪਰ ਸਥਾਨ ਦਈਏ ਜਿੱਥੇ ਉਹਨਾਂ ਦੀ ਸੇਵਾ ਹੀ ਕਰ ਸਕੇ। ਜੈ ਸ਼੍ਰੀ ਰਾਮ।
ਲੈਣ ਵਾਸਤੇ
ਮੈਂ ਸੀਆ ਅਗਰਵਾਲ, ਵਾਈਫ ਆਫ ਰਾਘਵ ਅਗਰਵਾਲ। ਸੋ मेरे फादर इन लॉ का ये आइडिया था और अ, मुझे बहुत अच्छा लगा कि उन्होंने हमें बहुत एक मार्ग दिखाया है इस चीज़ों की। हमें धार्मिक भी होना चाहिए। हम लोग हर काम करते हैं, पार्टी करते हैं, हमें पार्टी याद है, यहाँ पे है, ये भी है, बट ये भी एक बहुत अच्छा एंड है न्यू ईयर का। एक नया साल खत्म हो रहा है, नया शुरू हो रहा है और बहुत अच्छे विचारों के साथ शुरू हो रहा है कि हमें ये भी काम करने चाहिए।
क्या किया?
हम लोगों ने गौ दान की, गौ को अडॉप्ट किया, अब गौ दान भी करने लगे हैं पापा। So completely I agree with them कि वो उन्होंने बहुत अच्छा स्टेप ले रहे हैं वो और वो हमें आगे हमारा दिखा रहे हैं रास्ता कि हमें ये भी चाहिए और गौ माता ने जिसने हमें इतना कुछ दिया, हम भी उनको कुछ दे सके।
गौ माता हमें सब कुछ देती है। ठाकुर जी की प्रेमी गौ माता।
हाँ, हम खुद सुबह उठ के ठाकुर जी को बहुत मानते हैं। ठाकुर जी की आरतियां घर पे होती हैं, वृंदावन जाते हैं, गौ दान कर रहे हैं, गौ के लिए कुछ कर रहे सके। बहुत अच्छी चीज है कि हमें भी ये चीज अच्छी लगी कि हम कुछ कर सके इनके लिए। जो हमें इतना कुछ दे रहे हैं, हम उनको क्या दे रहे हैं।